ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਇਸ ਚੈਨਲ ਤੇ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਜੋਗਿੰਦਰ ਕੌਰ ਦੇ ਤਿੰਨ ਪੁੱਤਰ ਸੀ। ਪਤੀ ਦੇ ਸਾਥ ਛੱਡ ਜਾਣ ਤੋਂ ਬਾਅਦ ਜੋਗਿੰਦਰ ਕੌਰ ਨੇ ਬਹੁਤ ਮੁਸ਼ਕਲ ਨਾਲ ਪਾਲੇ। ਇੱਕ ਔਰਤ ਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਜਦ ਪਤੀ ਤੁਰ ਜਾਂਦਾ ਹੈ। ਸ਼ਰੀਕੇ ਵਿੱਚ ਚੰਗੀ ਹੁੰਦੇ ਹੋਏ ਵੀ ਬਹੁਤ ਤਾਨੇ ਮਿਹਣੇ ਸੁਣਨੇ ਪੈਂਦੇ ਹੈ। ਜੋਗਿੰਦਰ ਕੌਰ ਨੇ ਇੰਨਾ ਸਭ ਮੁਸ਼ਕਲਾਂ ਦਾ ਸਾਹਮਣਾ ਬਹੁਤ ਹੀ ਦਲੇਰੀ ਨਾਲ ਕਰ ਆਪਣੇ ਤਿੰਨ ਬੱਚੇ ਪਾਲੇ ਤੇ ਆਪਣੀ ਇੱਜ਼ਤ ਬਣਾ ਆਪਣੇ ਸਹੁਰੇ ਘਰ ਬੈਠੀ ਰਹੀ। ਬਹੁਤ ਮੁਸ਼ਕਲ ਹੁੰਦਾ ਹੈ ਪਤੀ ਤੋਂ ਬਾਅਦ ਸਹੁਰੇ ਘਰ ਵਸਣਾ, ਕਿਉਂਕਿ ਪਤੀ ਦੇ ਜੀਂਦੇ ਜੀ ਹੀ ਸਹੁਰੇ ਘਰ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਵਸਣ ਲਈ ਔਰਤ ਨੂੰ। ਪਰ ਜੋਗਿੰਦਰ ਕੌਰ ਨੇ ਸਭ ਮੁਸ਼ਕਲਾਂ ਦਾ ਸਾਹਮਣਾ ਕਰਕੇ ਆਪਣੀ ਜ਼ਿੰਦਗੀ ਆਪਣੇ ਬੱਚਿਆਂ ਦੇ ਨਾਮ ਕਰਤੀ। ਵੱਡਾ ਪੁੱਤ ਹੁਣ ਜਵਾਨ ਹੋਣ ਦੇ ਨਾਲ ਮਾਂ ਦੇ ਹੱਥ ਵਟਾਉਣ ਲੱਗਾ। ਸਭ ਤੋਂ ਨਿੱਕਾ ਸੁੱਖਾ ਤੇਰਾਂ ਸਾਲ ਦਾ, ਵੱਡਾ ਪਲਵਿੰਦਰ ਵੀਹ ਸਾਲ ਦਾ, ਵਿਚਕਾਰਲਾ ਸੋਲਾਂ ਸਾਲ ਦਾ। ਵਿਚਕਾਰਲਾ ਪੁੱਤ ਬਹੁਤ ਜ਼ਿਆਦਾ ਸੋਹਣਾ, ਪਰ ਉਹ ਮੁੰਡਿਆਂ ਨਾਲ ਰਲ ਗਿਆ, ਜਿਉਂ ਉਸ ਟਾਈਮ ਸਿੰਘਾਂ ਜਾਂ ਭਾਊਆਂ ਦੇ ਨਾਮ ਨਾਲ ਵੀ ਜਾਣੇ ਜਾਂਦੇ ਸੀ। ਸਾਰਾ ਪਿੰਡ ਉਸ ਤੋਂ ਡਰਦਾ ਸੀ। ਇੰਨਾ ਸੋਹਣਾ ਸੀ ਕਿ ਕੁੜੀਆਂ ਉਸ 'ਤੇ ਮਰਦੀਆਂ ਸੀ। ਜਵਾਨੀ ਵਿੱਚ ਪੁੱਤ ਮੌਤ ਦੇ ਲੜ ਨਾ ਲੱਗ ਜਾਵੇ, ਮਾਂ ਡਰਦੀ ਸੀ ਤੇ ਪੁੱਤ ਨੂੰ ਬੋਲਦੀ ਕਿ ਪੁੱਤ, ਤੇਰਾ ਪਿਓ ਸਿਰ ਤੇ ਨਹੀਂ, ਆਹ ਕੰਮ ਛੱਡ ਦੇ। ਪਰ ਜਵਾਨੀ ਦਾ ਜੋਸ਼ ਸੀ, ਉਹ ਕਿੱਥੇ ਮੰਨਦਾ ਸੀ। ਇੱਕ ਦਿਨ ਐਸਾ ਆਇਆ, ਵੀਹ ਸਾਲ ਦਾ ਹੀ ਹੋਇਆ ਸੀ, ਪੁਲਿਸ ਦੇ ਹੱਥ ਲੱਗ ਗਿਆ। ਪੁਲਿਸ ਨੇ ਇੰਨੀ ਭਿਆਨਕ ਮੌਤ ਦਿੱਤੀ ਕਿ ਜਿਸ ਜਿਸ ਨੇ ਵੀ ਸੁਣਿਆ ਉੱਚੀ ਉੱਚੀ ਰੋਣ ਲੱਗ ਜਾਂਦੇ। ਸਾਰਾ ਪਿੰਡ ਡਰਦਾ ਸੀ ਤਾਂ ਪਿਆਰ ਵੀ ਬਹੁਤ ਕਰਦਾ ਸੀ ਉਸ ਨਾਲ, ਕਿਉਂਕਿ ਅੱਜ ਤੱਕ ਉਹਨੇ ਕਦੇ ਮਾੜੀ ਨਹੀਂ ਸੀ ਕੀਤੀ। ਦੋਵਾਂ ਕੰਨਾਂ ਵਿੱਚ ਗੋਲੀਆਂ ਮਾਰ ਕੇ ਮਾਰ ਦਿੱਤਾ। ਮਾਂ ਜੋਗਿੰਦਰ ਕੌਰ ਨੂੰ ਜਦੋਂ ਪਤਾ ਲੱਗਾ ਤਾਂ ਉਹ ਥਾਂ ਢੇਰੀ ਹੋ ਗਈ। ਕਾਫੀ ਟਾਈਮ ਬਾਅਦ ਸੁਰਤ ਆਈ। ਰੋ ਰੋ ਬੁਰਾ ਹਾਲ ਸਾਰੇ ਟੱਬਰ ਦਾ, ਕਿਸੇ ਨੂੰ ਕੁਝ ਸੁੱਝ ਨਹੀਂ ਰਿਹਾ ਸੀ ਕਿ ਆਹ ਕੀ ਬੀਤ ਗਿਆ। ਪਰ ਹੁਣ ਹੋਣੀ ਨੂੰ ਕੌਣ ਟਾਲ ਸਕਦਾ ਸੀ, ਰੱਬ ਦਾ ਭਾਣਾ ਮੰਨਣਾ ਪੈਣਾ ਸੀ। ਦਿਨ ਬੀਤਦੇ ਗਏ, ਹੌਲੀ ਹੌਲੀ ਮਾਂ ਜੋਗਿੰਦਰ ਕੌਰ ਆਪਣੇ ਆਪ ਨੂੰ ਸੰਭਾਲਣ ਲੱਗੀ। ਪੁੱਤਰ ਵੀ ਖਿਆਲ ਰੱਖਦੇ ਮਾਂ ਦਾ। ਗੱਭਰੂ ਪੁੱਤ ਜਿਸ ਮਾਂ ਨੇ ਇੰਨੀਆਂ ਮੁਸ਼ਕਲਾਂ ਨਾਲ ਪਾਲ ਕੇ ਵੱਡੇ ਕੀਤੇ ਹੋਣ ਤੇ ਹੱਥੀਂ ਤੋਰਨੇ ਪੈ ਜਾਵਣ ਤਾਂ ਕੀ ਬੀਤਦੀ ਆ ਉਹ ਮਾਂ ਤੇ, ਮਾਂ ਹੀ ਜਾਣਦੀ ਹੈ। ਇੱਕ ਦੋ ਸਾਲ ਬੀਤ ਗਏ, ਨਿੱਕਾ ਸਤਾਰਾਂ ਸਾਲ ਦਾ ਹੋਇਆ, ਵੱਡਾ ਪੁੱਤ ਪੱਚੀ ਛੱਬੀ ਸਾਲ ਦਾ ਹੋ ਗਿਆ ਸੀ। ਮਾਂ ਜੋਗਿੰਦਰ ਕੌਰ ਨੇ ਆਪਣੇ ਵੱਡੇ ਪੁੱਤ ਪਲਵਿੰਦਰ ਦਾ ਵਿਆਹ ਕਰਤਾ। ਘਰ ਵਿੱਚ ਖੁਸ਼ੀਆਂ ਆਈਆਂ। ਰਾਜਵਿੰਦਰ ਕੌਰ ਬਹੁਤ ਸੋਹਣੀ ਨੂੰਹ ਵਿਆਹ ਕੇ ਲਿਆਈ।
ਰਾਜਵਿੰਦਰ ਦਾ ਸੁਭਾਅ ਬਹੁਤ ਨਰਮ ਸੀ, ਕਿਸੇ ਦਾ ਕਿਹਾ ਨਾ ਮੋੜਦੀ। ਘਰ ਵਿੱਚ ਖੁਸ਼ੀ ਦਾ ਮਾਹੌਲ ਰਹਿਣ ਲੱਗਾ। ਜੋਗਿੰਦਰ ਕੌਰ ਵੀ ਹੁਣ ਖੁਸ਼ ਰਹਿਣ ਲੱਗੀ। ਸੁੱਖਾ ਨਿੱਕਾ ਹੋਣ ਕਰਕੇ ਰਾਜਵਿੰਦਰ ਨੇ ਉਸ ਨੂੰ ਆਪਣੇ ਪੁੱਤਰ ਵਾਂਗ ਹੀ ਸਮਝਦੀ, ਦੇਵਰ ਨਹੀਂ। ਰਾਜਵਿੰਦਰ ਦੇ ਘਰ ਆਉਣ ਨਾਲ ਬਹੁਤ ਵਧੀਆ ਬਹੁਤ ਵਧੀਆ ਮਾਹੌਲ ਹੋ ਗਿਆ। ਸਾਲ ਲੰਘ ਗਿਆ ਤੇ ਰਾਜਵਿੰਦਰ ਨੇ ਇੱਕ ਬੱਚੀ ਨੂੰ ਜਨਮ ਦਿੱਤਾ। ਸਾਰੇ ਬਹੁਤ ਖੁਸ਼, ਬੱਚੀ ਨੂੰ ਬਹੁਤ ਪਿਆਰ ਕਰਦੇ, ਹੱਸਦੇ ਖੇਡਦੇ। ਬੱਚੀ ਦਾ ਨਾਮ ਰਮਨ ਰੱਖ ਦਿੱਤਾ। ਜਿਵੇਂ ਉਹਨਾਂ ਦੇ ਘਰ ਬਾਜੀ ਆਈ ਹੁੰਦੀ ਹੈ। ਐਵੇਂ ਇੱਕ ਦੂਜੇ ਤੋਂ ਖੋਹ-ਖੋਹ ਚੁੱਕਦੇ। ਰਮਨ ਹੌਲੀ-ਹੌਲੀ ਵੱਡੀ ਹੋਣ ਲੱਗੀ, ਰਿੜ੍ਹਨ ਲੱਗ ਪਈ, ਮਗਰ-ਮਗਰ ਫਿਰਨ ਲੱਗੀ ਪਰਿਵਾਰ ਦੇ। ਦੇਖਦੇ ਹੀ ਦੇਖਦੇ ਤਿੰਨ ਸਾਲ ਲੰਘ ਗਏ। ਰਮਨ ਤਿੰਨ ਸਾਲ ਦੀ ਹੋ ਗਈ। ਭੱਜੀ ਫਿਰਦੀ, ਰੌਣਕ ਲਾਈ ਰੱਖਦੀ। ਰਾਜਵਿੰਦਰ ਨੇ ਫੇਰ ਇੱਕ ਬੱਚੀ ਨੂੰ ਜਨਮ ਦਿੱਤਾ। ਉਸ ਬੱਚੀ ਦਾ ਨਾਮ ਹਰਪ੍ਰੀਤ ਰੱਖ ਦਿੱਤਾ ਗਿਆ। ਹਰਪ੍ਰੀਤ ਅਜੇ ਤਿੰਨ ਮਹੀਨੇ ਦੀ ਹੀ ਹੋਈ ਸੀ ਕਿ ਪਲਵਿੰਦਰ ਦੀ ਮੌਤ ਹੋ ਗਈ। ਪਲਵਿੰਦਰ ਦੀ ਮੌਤ ਹੋ ਗਈ। ਜੋਗਿੰਦਰ ਕੌਰ, ਜੋ ਕਿ ਪਹਿਲਾਂ ਹੀ ਇੱਕ ਜਵਾਨ ਪੁੱਤ ਨੂੰ ਖੋ ਚੁੱਕੀ ਸੀ, ਪੂਰੀ ਤਰ੍ਹਾਂ ਟੁੱਟ ਚੁੱਕੀ ਸੀ। ਅਚਾਨਕ ਹੋਈ ਮੌਤ ਨੇ ਸਭ ਨੂੰ ਹਿਲਾ ਕੇ ਰੱਖ ਦਿੱਤਾ। ਰਾਜਵਿੰਦਰ ਸੁਣਦੇ ਹੀ ਬੇਹੋਸ਼ ਹੋ ਗਈ। ਜਲਦੀ ਨਾਲ ਉਹਨੇ ਦਵਾਈ ਦਵਾ ਠੀਕ ਕੀਤਾ। ਨਿੱਕੇ ਜਿਹੇ ਬੱਚੇ ਰਾਜਵਿੰਦਰ ਦਾ ਘਰ ਉੱਜੜ ਗਿਆ। ਜਿਸ ਜਗ੍ਹਾ 'ਤੇ ਜੋਗਿੰਦਰ ਕੌਰ ਛੱਤੀ ਸੈਂਤੀ ਸਾਲ ਪਹਿਲਾਂ ਖੜ੍ਹੀ ਸੀ, ਅੱਜ ਉਸੇ ਜਗ੍ਹਾ 'ਤੇ ਰਾਜਵਿੰਦਰ ਖੜ੍ਹੀ ਸੀ। ਸੰਸਕਾਰ ਕੀਤਾ ਗਿਆ। ਦਸ ਦਿਨ ਬਾਅਦ ਭੋਗ ਪਾ ਦਿੱਤਾ ਗਿਆ। ਰਾਜਵਿੰਦਰ ਦੇ ਪੇਕੇ ਆਏ ਹੋਏ ਸੀ। ਜੋਗਿੰਦਰ ਕੌਰ ਨੇ ਉਹਨਾਂ ਨਾਲ ਸਲਾਹ ਕਰਕੇ ਰਾਜਵਿੰਦਰ ਨੂੰ ਉਹਨਾਂ ਨਾਲ ਤੋਰਨਾ ਹੀ ਠੀਕ ਸਮਝਿਆ। ਜੋਗਿੰਦਰ ਕੌਰ ਇਹਨਾਂ ਰਾਹਾਂ ਤੋਂ ਲੰਘ ਚੁੱਕੀ ਸੀ। ਉਹਨੂੰ ਪਤਾ ਸੀ ਕਿ ਇਹ ਰਾਹ 'ਤੇ ਬਹੁਤ ਕੰਡੇ ਨੇ। ਰਾਜਵਿੰਦਰ ਅਜੇ ਜਵਾਨੀ ਵੇਲੇ ਹੀ ਇਕੱਲੀ ਕਿਵੇਂ ਰਹੂਗੀ? ਜੋਗਿੰਦਰ ਕੌਰ ਦੇ ਤੇ ਪੁੱਤ ਸੀ, ਪਰ ਆਹ ਤਾਂ ਧੀਆਂ ਸੀ ਤੇ ਧੀਆਂ ਦੀ ਮਾਂ ਕਿਵੇਂ ਇਕੱਲੀ ਰਹਿ ਸਕਦੀ ਹੈ? ਸੁੱਖਾ ਵੀ ਅਜੇ ਨਿੱਕਾ ਸੀ, ਨਹੀਂ ਤਾਂ ਰਾਜਵਿੰਦਰ ਨੂੰ ਉਹਦੇ ਘਰ ਬਿਠਾ ਦਿੱਤਾ ਜਾਂਦਾ। ਸਾਰਿਆਂ ਨੂੰ ਆਹੀ ਗੱਲ ਸਹੀ ਲੱਗੀ, ਪਰ ਰਾਜਵਿੰਦਰ ਬਹੁਤ ਰੋਈ। ਉਹ ਆਪਣੀ ਇੰਨਾ ਨਿੱਕੇ ਬੱਚੇ ਛੱਡਣਾ ਸਹੀ ਨਹੀਂ ਸਮਝਦੀ ਸੀ। ਹਰਪ੍ਰੀਤ ਤਾਂ ਅਜੇ ਤਿੰਨ ਮਹੀਨੇ ਦੀ ਹੀ ਸੀ। ਐਨੇ ਨਿੱਕੇ ਬੱਚੇ ਮਾਂ ਬਿਨਾਂ ਕਿਵੇਂ ਰਹਿ ਸਕਦੇ ਐ? ਪਰ ਦਾਦੀ ਜੋਗਿੰਦਰ ਕੌਰ ਨੇ ਰਾਜਵਿੰਦਰ ਨੂੰ ਤਸੱਲੀ ਦਿੱਤੀ ਕਿ ਮੈਂ ਇੱਕ ਮਾਂ ਬਣ ਕੇ ਹੀ ਤੇਰੀਆਂ ਧੀਆਂ ਨੂੰ ਪਾਲਾਂਗੀ। ਉਹ ਵੀ ਜੋਗਿੰਦਰ ਕੌਰ ਦਾ ਵੱਡਾ ਦਿਲ ਸੀ, ਨਹੀਂ ਤਾਂ ਉਹ ਨੂੰਹ ਦੇ ਨਾਲ ਧੀਆਂ ਨੂੰ ਵੀ ਧੱਕਾ ਦੇ ਸਕਦੀ ਸੀ। ਰਾਜਵਿੰਦਰ ਫਿਰ ਦੋ ਧੀਆਂ ਦੇ ਨਾਲ ਨਾ ਸਹੁਰੇ ਨਾ ਪੇਕੇ ਕਿਸੇ ਨੇ ਵਸਣ ਨਹੀਂ ਸੀ ਦੇਣਾ। ਸੁੱਖੀ।
ਕੱਲੀ ਜਨਾਨੀ ਕੀਹਦੇ ਨਾਲ ਵਿਚਰਦੀ। ਬੱਚਿਆਂ ਨੂੰ ਦਾਦੀ ਕੋਲ ਛੱਡ ਰਾਜਵਿੰਦਰ ਨੂੰ ਉਹਦੇ ਪੇਕੇ ਨਾਲ ਲੈ ਗਏ, ਪਰ ਰਾਜਵਿੰਦਰ ਦੀ ਰੂਹ ਤਾਂ ਆਪਣੀਆਂ ਕੁੜੀਆਂ ਕੋਲ ਰਹਿ ਗਈ ਸੀ। ਰਾਜਵਿੰਦਰ ਆਪਣੇ ਪੇਕੇ ਤਾਂ ਚਲੀ ਗਈ, ਪਰ ਆਪਣੇ ਬੱਚਿਆਂ ਬਿਨਾਂ ਉਹਨੂੰ ਚੈਨ ਨਹੀਂ ਸੀ ਆ ਰਿਹਾ। ਪਰ ਕੁਝ ਕਰ ਵੀ ਨਹੀਂ ਸਕਦੀ। ਧੀਆਂ ਦੀ ਕੌਣ ਮੰਨਦਾ, ਉਸ ਟਾਈਮ ਤਾਂ ਆਪਣਾ ਫੈਸਲਾ ਧੀਆਂ 'ਤੇ ਥੋਪਿਆ ਜਾਂਦਾ ਸੀ। ਕੁਝ ਮਹੀਨੇ ਬੀਤ ਗਏ। ਰਾਜਵਿੰਦਰ ਦੇ ਮਾਪੇ ਹੁਣ ਰਾਜਵਿੰਦਰ ਨੂੰ ਦੂਜੀ ਜਗ੍ਹਾ ਵਿਆਹੁਣ ਲਈ ਮਨਾਉਣ ਲੱਗੇ। ਧੀਆਂ ਤੇ ਬੋਝ ਹੁੰਦੀਆਂ, ਮਾਪੇ ਜ਼ਿਆਦਾ ਦਿਨ ਆਪਣੀ ਧੀ ਨੂੰ ਪੇਕੇ ਨਹੀਂ ਸੀ ਬਿਠਾ ਸਕਦੇ। ਆਹ ਦੌਰ ਅੱਜ ਵੀ ਚੱਲ ਰਿਹਾ, ਅੱਜ ਵੀ ਧੀ ਨੂੰ ਪੇਕੇ ਨਹੀਂ ਬਿਠਾ ਸਕਦੇ ਜ਼ਿਆਦਾ ਟਾਈਮ। ਰਾਜਵਿੰਦਰ ਲਈ ਇੱਕ ਮੁੰਡਾ ਲੱਭ ਕੇ ਕੁਝ ਕੁ ਮਹੀਨੇ ਮਗਰੋਂ ਕੁਝ ਕੁ ਮਹੀਨੇ ਮਗਰੋਂ ਹੀ ਉਸ ਦਾ ਵਿਆਹ ਕਰ ਦਿੱਤਾ ਗਿਆ। ਰਾਜਵਿੰਦਰ ਆਪਣੇ ਆਪ ਨੂੰ ਖੁਸ਼ ਤੇ ਦੇਖ ਦਿਖਾਉਂਦੀ ਸੀ, ਪਰ ਅੰਦਰੋਂ ਖੁਸ਼ ਨਹੀਂ ਸੀ। ਪਤੀ ਰਾਜਵਿੰਦਰ ਨਾਲ ਬਹੁਤ ਪਿਆਰ ਕਰਦਾ ਸੀ। ਰਾਜਵਿੰਦਰ ਬਹੁਤ ਨਰਮ ਸੁਭਾਅ ਦੀ ਸੀ, ਪਰ ਆਪਣੀਆਂ ਨਿੱਕੀਆਂ-ਨਿੱਕੀਆਂ ਬੱਚੀਆਂ ਨੂੰ ਨਹੀਂ ਸੀ ਭੁਲਾ ਪਾ ਰਹੀ। ਭੁਲਾ ਦਿੰਦੀ ਵੀ ਕਿਵੇਂ, ਉਸ ਦੀਆਂ ਆਂਦਰਾਂ ਸੀ। ਪਰ ਰਾਜਵਿੰਦਰ ਨੂੰ ਸਖ਼ਤ ਮਨ੍ਹਾ ਕੀਤਾ ਗਿਆ ਸੀ ਕਿ ਉਹ ਆਪਣੇ ਸਹੁਰੇ ਘਰ ਜਾ ਕੇ ਵਾਰ-ਵਾਰ ਧੀਆਂ ਦਾ ਜ਼ਿਕਰ ਨਾ ਕਰੇ। ਉਹਨਾਂ ਦੋਨਾਂ ਜੀਆਂ ਵਿੱਚ ਜਾਂ ਸਹੁਰੇ ਪਰਿਵਾਰ ਵਿੱਚ ਮਨ-ਮੁਟਾਵ ਹੋ ਸਕਦਾ। ਭਾਵੇਂ ਸਹੁਰੇ ਪਰਿਵਾਰ ਨੂੰ ਪਹਿਲਾਂ ਵਿਆਹ ਤੇ ਧੀਆਂ ਬਾਰੇ ਸਭ ਕੁਝ ਦੱਸਿਆ ਸੀ, ਫਿਰ ਵੀ ਵਾਰ-ਵਾਰ ਜ਼ਿਕਰ ਕਰਨ ਨਾਲ ਰਾਜਵਿੰਦਰ ਨੂੰ ਬੁਰਾ ਸੁਣਨਾ ਪੈਣਾ ਸੀ। ਰਾਜਵਿੰਦਰ ਅੰਦਰ ਹੀ ਅੰਦਰ ਘੁੱਟਦੀ ਗਈ। ਸਾਲ ਲੰਘ ਗਿਆ ਤਾਂ ਰਾਜਵਿੰਦਰ ਨੇ ਇੱਕ ਬੇਟੀ ਨੂੰ ਜਨਮ ਦਿੱਤਾ। ਰਾਜਵਿੰਦਰ ਉਹਨੂੰ ਦੇਖ ਖੁਸ਼ ਤਾਂ ਸੀ, ਪਰ ਉਹਦੇ ਅੰਦਰ ਆਪਣੀਆਂ ਪਹਿਲੀਆਂ ਬੇਟੀਆਂ ਨੂੰ ਜ਼ਿਆਦਾ ਯਾਦ ਯਾਦ ਕਰਨ ਲੱਗਦੀ। ਉਸ ਬੇਟੀ ਦਾ ਨਾਮ ਕੁਲਜਿੰਦਰ ਰੱਖਿਆ ਗਿਆ। ਕਦੀ-ਕਦੀ ਰਾਜਵਿੰਦਰ ਕੋਲ ਬੈਠੀ ਰੋਂਦੀ ਰਹਿੰਦੀ ਚੋਰੀ ਪਰਿਵਾਰ ਤੋਂ, ਆਹ ਸੋਚ ਕੇ ਕਿ ਉਸ ਦੀਆਂ ਧੀਆਂ ਕਿਵੇਂ ਹੋਣਗੀਆਂ, ਕਿੱਦਾਂ ਪਲ ਰਹੀਆਂ ਹੋਣਗੀਆਂ। ਮਾਂ ਤੇ ਧੀ ਦਾ ਰਿਸ਼ਤਾ ਬਹੁਤ ਮਜ਼ਬੂਤ ਹੁੰਦਾ ਹੈ, ਤਾਂ ਹੀ ਇੱਧਰ ਹਰਪ੍ਰੀਤ ਬਿਨਾਂ ਮਾਂ ਤੋਂ, ਜਿਸ ਨੇ ਆਪਣੀ ਮਾਂ ਨਾਲ ਬਸ ਤਿੰਨ ਹੀ ਮਹੀਨੇ ਬਿਤਾਏ ਸੀ, ਉਸ ਨੂੰ ਤਾਂ ਮਾਂ ਦਾ ਚਿਹਰਾ ਵੀ ਪਤਾ ਨਹੀਂ ਸੀ, ਹੁਣ ਤਿੰਨ ਸਾਲ ਦੀ ਹੋ ਗਈ ਸੀ। ਰਮਨ ਛੇ ਸਾਲ ਦੀ। ਰਮਨ ਸਕੂਲ ਜਾਂਦੀ ਸੀ। ਉਹਨਾਂ ਦੀ ਦਾਦੀ ਉਹਨਾਂ ਦੀ ਪੂਰੀ ਦੇਖਭਾਲ ਕਰਦੀ ਸੀ। ਤਿੰਨ ਮਹੀਨੇ ਦੇ ਬੱਚੇ ਨੂੰ ਸਾਂਭਣਾ ਬਿਨਾਂ ਮਾਂ ਦੇ ਬਹੁਤ ਔਖਾ ਹੁੰਦਾ ਹੈ, ਪਰ ਜੋਗਿੰਦਰ ਕੌਰ ਨੇ ਇਹ ਬਖੂਬੀ ਨਿਭਾਈ ਆਪਣੀ ਜ਼ਿੰਮੇਵਾਰੀ।
ਸੁੱਖੇ ਦੀ ਪੜ੍ਹਾਈ ਵੀ ਪੂਰੀ ਹੋ ਗਈ ਸੀ। ਹੁਣ ਉਹ ਕੋਈ ਕੰਮ-ਕਾਰ ਦੀ ਤਲਾਸ਼ ਵਿੱਚ ਸੀ। ਆਖ਼ਰਕਾਰ ਹੁਣ ਸਾਰੀ ਜ਼ਿੰਮੇਵਾਰੀ ਉਸ ਦੇ ਸਿਰ 'ਤੇ ਸੀ, ਮਾਂ ਦੀ ਤੇ ਦੋ ਬੱਚਿਆਂ ਦੀ। ਸੁੱਖਾ ਉੱਧਰ ਰਾਜਵਿੰਦਰ ਇੰਨੀ ਹੱਦ ਤੱਕ ਬਿਮਾਰ ਹੋ ਜਾਂਦੀ ਸੀ, ਕਈ ਵਾਰ ਡਿੱਗ ਪੈਂਦੀ ਸੀ, ਕਦੀ ਤੰਦਰੁਸਤ ਰਹੀ ਹੀ ਨਹੀਂ ਸੀ ਪਹਿਲਾਂ ਵਾਂਗ। ਇੱਕ ਦਿਨ ਰਾਜਵਿੰਦਰ ਆਪਣੀ ਬੱਚੀ ਦੇ ਨਾਲ ਤਰਨ ਤਾਰਨ ਸਾਹਿਬ ਮੱਸਿਆ ਦਾ ਇਸ਼ਨਾਨ ਕਰਨ ਆਈ। ਰਾਜਵਿੰਦਰ ਦਾ ਪਿੰਡ ਤਰਨ ਤਾਰਨ ਸਾਹਿਬ ਦੇ ਕੋਲ ਹੀ ਸੀ। ਜਦ ਉੱਥੇ ਉਹ ਆਪਣੀ ਬੱਚੀ ਨੂੰ ਇਸ਼ਨਾਨ ਕਰਾ ਰਹੀ ਸੀ ਤਾਂ ਜੋਗਿੰਦਰ ਕੌਰ ਦੇ ਪਿੰਡ ਦੀ ਇੱਕ ਔਰਤ ਉਹਨੂੰ ਮਿਲੀ। ਉਹਨਾਂ ਹਾਲ-ਚਾਲ ਦੱਸਿਆ ਤੇ ਦੱਸਿਆ ਕਿ ਉਹ ਹੁਣ ਕਿਹੜੇ ਪਿੰਡ ਵਿਆਹੀ ਹੈ। ਰਾਜਵਿੰਦਰ ਰਾਜਵਿੰਦਰ ਨੇ ਵੀ ਆਪਣੀਆਂ ਧੀਆਂ ਬਾਰੇ ਪੁੱਛਿਆ ਤਾਂ ਪਿੰਡ ਦੀ ਔਰਤ ਨੇ ਸਭ ਠੀਕ-ਠਾਕ ਦੱਸਿਆ ਕਿ ਉਹਨਾਂ ਦੀ ਦਾਦੀ ਉਹਨਾਂ ਦਾ ਬਹੁਤ ਕਰਦੀ ਹੈ, ਉਹ ਦੋਵੇਂ ਸਕੂਲ ਜਾਂਦੀਆਂ ਨੇ। ਰਾਜਵਿੰਦਰ ਨੂੰ ਆਹ ਸੁਣ ਖੁਸ਼ੀ ਹੋਈ ਕਿ ਉਹਦੀਆਂ ਧੀਆਂ ਠੀਕ ਨੇ। ਰਾਜਵਿੰਦਰ ਨੂੰ ਪਤਾ ਸੀ ਕਿ ਹੁਣ ਧੀਆਂ ਨਾਲ ਕਿਸੇ ਮਿਲਣ ਨਹੀਂ ਜਾਣ ਦੇਣਾ। ਉਸ ਔਰਤ ਨੇ ਘਰ ਆ ਕੇ ਜੋਗਿੰਦਰ ਕੌਰ ਨੂੰ ਦੱਸਿਆ ਕਿ ਰਮਨ ਹੁਣਾਂ ਦੀ ਮਾਂ ਮਿਲੀ ਸੀ। ਆਹ ਗੱਲ ਰਮਨ ਤੇ ਹਰਪ੍ਰੀਤ ਵੀ ਸੁਣ ਰਹੀਆਂ ਸੀ। ਉਹਨੇ ਦੱਸਿਆ ਕਿ ਉਹ ਤਰਨ ਤਾਰਨ ਸਾਹਿਬ ਦੇ ਕੋਲ ਪਿੰਡ ਲੋਕੇ ਵਿਆਹੀ ਹੋਈ ਹੈ। ਰਮਨ ਤੇ ਹਰਪ੍ਰੀਤ ਨੇ ਉਸ ਦਿਨ ਆਪਣੀ ਮਾਂ ਦਾ ਪਿੰਡ ਆਪਣੇ ਮਨ ਵਿੱਚ ਪੱਕਾ ਕਰ ਲਿਆ ਸੀ, ਅਸੀਂ ਇੱਕ ਵਾਰ ਆਪਣੀ ਮਾਂ ਨੂੰ ਜ਼ਰੂਰ ਮਿਲਣਾ ਹੈ। ਉਸ ਨੂੰ ਅੱਜ ਵੀ ਪਤਾ ਸੀ ਕਿ ਚਾਚਾ ਜੀ ਦਾ ਚਾਚਾ ਜੀ ਜਾਂ ਦਾਦੀ ਜੀ ਕਦੇ ਵੀ ਮਿਲਣ ਨਹੀਂ ਲੈ ਕੇ ਜਾਣਗੇ। ਉਹ ਆਪਣੇ ਨਾਂ ਵਿੱਚ ਹੀ ਆਪਣੀ ਮਾਂ ਨੂੰ ਮਿਲਣ ਦੇ ਸੁਪਨੇ ਸਜਾਉਣ ਲੱਗੀਆਂ। ਚਾਹੇ ਉਹਨਾਂ ਦੀ ਦਾਦੀ ਉਹਨਾਂ ਦਾ ਬਹੁਤ ਕਰਦੀ ਸੀ, ਪਰ ਕਹਿੰਦੇ ਨੇ ਕਿ ਮਾਂ ਮਾਂ ਹੀ ਹੁੰਦੀ ਏ। ਮਾਂ ਨਾਲ ਧੀ ਰੁੱਸਦੀ ਵੀ ਏ, ਮਾਂ ਨਾਲ ਧੀ ਸਹੇਲੀ ਵਾਂਗ ਹਰ ਗੱਲ ਸਾਂਝੀ ਕਰਦੀ ਵੀ ਏ, ਪਰ ਦਾਦੀ ਨਾਲ ਆਹ ਸਭ ਨਹੀਂ ਸੀ ਕਰ ਸਕਦੀਆਂ। ਦਾਦੀ ਕਰਦੀ ਬਹੁਤ ਸੀ, ਪਰ ਨਾਂ ਦੀ ਥਾਂ ਮਾਂ ਦੀ ਥਾਂ ਨਹੀਂ ਸੀ ਲੈ ਸਕਦੀ। ਹਰਪ੍ਰੀਤ, ਜਿਸ ਨੇ ਮਾਂ ਦੇਖੀ ਵੀ ਨਹੀਂ ਸੀ, ਉਹਨੂੰ ਵੀ ਮਾਂ ਨੂੰ ਮਿਲਣ ਦੀ ਖਿੱਚ ਸੀ। ਰਮਨ ਤੇ ਹਰਪ੍ਰੀਤ ਆਪਣੇ ਮਨ ਵਿੱਚ ਉਮੀਦ ਲਾਈ ਰੱਖਦੀਆਂ ਕਿ ਇੱਕ ਨਾ ਦਿਨ ਅਸੀਂ ਆਪਣੀ ਮਾਂ ਨੂੰ ਜ਼ਰੂਰ ਮਿਲਣਾ ਹੈ। ਸਾਲ ਲੰਘ ਗਏ। ਰਾਜਵਿੰਦਰ ਨੇ ਇੱਕ ਬੇਟੇ ਨੂੰ ਜਨਮ ਦਿੱਤਾ ਤਾਂ ਭੈਣ ਭਰਾ ਹੋ ਗਏ, ਪਰ ਰਾਜਵਿੰਦਰ ਨੂੰ ਅੰਦਰ ਹੀ ਅੰਦਰ ਵਿਛੜੀਆਂ ਧੀਆਂ ਦਾ ਗਮ ਖਾਂਦਾ ਰਹਿੰਦਾ ਸੀ।
ਰਾਜਵਿੰਦਰ ਹੁਣ ਆਪਣੇ ਇਹਨਾਂ ਬੱਚਿਆਂ ਵਿੱਚ ਖੁਸ਼ ਤਾਂ ਰਹਿੰਦੀ ਸੀ, ਪਰ ਪੂਰੀ ਨਹੀਂ। ਉੱਧਰ ਰਮਨ ਤੇ ਹਰਪ੍ਰੀਤ ਸਕੂਲ ਜਾਂਦੀਆਂ ਤਾਂ ਵੀ ਹੋਰਾਂ ਬੱਚਿਆਂ ਦੀਆਂ ਮਾਵਾਂ ਦੇਖ ਮਨ ਭਰ ਲੈਂਦੀਆਂ। ਪਰ ਉਹ ਅੱਜ ਵੀ ਆਪਣੀ ਦਾਦੀ ਦੀਆਂ ਕਰਜ਼ਦਾਰ ਸਮਝਦੀਆਂ ਆਪਣੇ ਆਪ ਨੂੰ, ਜੋ ਦਾਦੀ ਨੇ ਇੰਨੀਆਂ ਨਿੱਕੀਆਂ ਬੱਚੀਆਂ ਨੂੰ ਪਾਲ ਦਿੱਤਾ। ਹਰਪ੍ਰੀਤ ਅੱਠਵੀਂ ਵਿੱਚ ਪੜ੍ਹ ਰਹੀ ਸੀ ਤਾਂ ਉਹਨਾਂ ਦੇ ਚਾਚੇ ਦਾ ਵਿਆਹ ਧਰ ਦਿੱਤਾ ਗਿਆ। ਰਮਨ ਤੇ ਹਰਪ੍ਰੀਤ ਬਹੁਤ ਖੁਸ਼ ਸਨ। ਵਿਆਹ ਦੀ ਬਹੁਤ ਖੁਸ਼ੀ ਸੀ। ਵਿਆਹ ਦੀਆਂ ਤਿਆਰੀਆਂ ਚੱਲ ਰਹੀਆਂ ਸੀ। ਅਮਨਦੀਪ ਅਮਨਦੀਪ ਨਾਲ ਬਹੁਤ ਰੀਝਾਂ ਨਾਲ ਵਿਆਹ ਕੀਤਾ ਗਿਆ। ਦੋਵਾਂ ਭੈਣਾਂ ਨੂੰ ਬਹੁਤ ਚਾਅ ਸੀ ਘਰ ਵਿੱਚ ਨਵਾਂ ਜੀਅ ਚੂੜੇ ਵਾਲੀ ਚਾਚੀ ਦਾ। ਕੁਝ ਹੀ ਦਿਨਾਂ ਵਿੱਚ ਅਮਨਦੀਪ ਦੋਨੋਂ ਭੈਣਾਂ ਨਾਲ ਘੁਲ-ਮਿਲ ਗਈ। ਉੱਧਰ ਰਾਜਵਿੰਦਰ ਦੇ ਦੂਜੇ ਦੋਵੇਂ ਬੱਚੇ ਵੀ ਸਕੂਲ ਜਾਣ ਲੱਗ ਗਏ ਸੀ। ਜਿਵੇਂ-ਜਿਵੇਂ ਦੋਵੇਂ ਭੈਣਾਂ ਵੱਡੀਆਂ ਹੋ ਰਹੀਆਂ ਸੀ, ਉਵੇਂ ਹੀ ਮਾਂ ਨੂੰ ਮਿਲਣ ਦੀ ਖਿੱਚ ਵੱਧ ਰਹੀ ਸੀ। ਸਾਲ ਬੀਤ ਗਏ। ਰਮਨ ਦੀ ਦਸਵੀਂ ਦੀ ਪੜ੍ਹਾਈ ਪੂਰੀ ਹੋਣ 'ਤੇ ਰਮਨ ਲਈ ਵਧੀਆ ਵਰ ਲੱਭ ਉਹਦਾ ਵਿਆਹ ਕਰ ਦਿੱਤਾ। ਹੁਣ ਹਰਪ੍ਰੀਤ ਹੋਰ ਇਕੱਲੀ ਹੋ ਗਈ ਸੀ। ਮਾਂ ਦਾ ਸਾਥ ਤਾਂ ਪਹਿਲਾਂ ਨਹੀਂ ਸੀ, ਹੁਣ ਭੈਣ ਵੀ ਦੂਰ ਹੋ ਗਈ ਸੀ। ਹੁਣ ਜਦੋਂ ਵੀ ਦੋਵੇਂ ਭੈਣਾਂ ਇਕੱਠੀਆਂ ਹੁੰਦੀਆਂ ਤਾਂ ਇਹੋ ਗੱਲਾਂ ਕਰਦੀਆਂ ਕਿ ਆਪਾਂ ਕਦ ਆਪਣੀ ਮਾਂ ਨੂੰ ਮਿਲਣਾ। ਗੱਲਾਂ ਕਰਦੀਆਂ ਕਰਦੀਆਂ ਮਨ ਵੀ ਭਰ ਲੈਂਦੀਆਂ। ਸਾਲ ਬੀਤ ਗਿਆ। ਰਮਨ ਵੀ ਮਾਂ ਬਣ ਗਈ। ਇੱਕ ਬੱਚੀ ਨੂੰ ਜਨਮ ਦਿੱਤਾ। ਰਮਨ ਹੁਣ ਆਪਣੀ ਬੱਚੀ ਨਾਲ ਰੁੱਝ ਗਈ। ਦਿਨ ਬੀਤੇ, ਫਿਰ ਮਹੀਨੇ ਤੇ ਫਿਰ ਸਾਲ। ਹੁਣ ਹਰਪ੍ਰੀਤ ਦੀ ਪੜ੍ਹਾਈ ਪੂਰੀ ਹੋ ਗਈ। ਹਰਪ੍ਰੀਤ ਦਾ ਵਿਆਹ ਕਰ ਦਿੱਤਾ ਗਿਆ। ਉਮਰ ਅਜੇ ਵੀਹ ਕੁ ਸਾਲ ਸੀ। ਮੁੰਡਾ ਸੋਹਣਾ ਸੁਨੱਖਾ ਸੀ, ਬਹੁਤ ਮਿਹਨਤੀ ਸੀ, ਘਰ-ਬਾਰ ਵੀ ਵਧੀਆ ਸੀ। ਹੁਣ ਹਰਪ੍ਰੀਤ ਵੀ ਆਪਣੇ ਸਹੁਰੇ ਘਰ ਆ ਗਈ। ਸਹੁਰੇ ਘਰ ਆ ਗਈ ਸੀ, ਪਰ ਮਨ ਵਿੱਚ ਆਸ ਸੀ ਅਜੇ ਵੀ ਮਾਂ ਨੂੰ ਮਿਲਣ ਦੀ। ਹਰਪ੍ਰੀਤ ਆਪਣੇ ਕੰਮਕਾਰ ਵਿੱਚ ਰੁੱਝੀ ਰਹਿੰਦੀ। ਹੁਣ ਹਰਪ੍ਰੀਤ ਵੀ ਮਾਂ ਬਣਨ ਵਾਲੀ ਸੀ ਤੇ ਰਮਨ ਵੀ ਦੂਜੀ ਵਾਰ ਮਾਂ ਬਣਨ ਵਾਲੀ ਸੀ। ਆਹੀ ਚਾਹੁੰਦੇ ਕਿ ਰਮਨ ਦੇ ਪੁੱਤ ਹੋਵੇ, ਹਰਪ੍ਰੀਤ ਇੱਕ ਬੇਟੀ ਨੂੰ ਜਨਮ ਦਿੰਦੀ, ਉੱਧਰ ਰਮਨ ਦੇ ਵੀ ਘਰ ਬੇਟੀ ਹੁੰਦੀ। ਹਰਪ੍ਰੀਤ ਦੇ ਘਰ ਪਹਿਲਾ ਬੱਚਾ ਹੋਣ ਕਰਕੇ ਸਾਰੇ ਖੁਸ਼ ਸੀ। ਹਰ ਕੋਈ ਇੱਕ ਬੇਟਾ ਤੇ ਬੇਟੀ ਚਾਹੁੰਦਾ ਹੈ, ਪਰ ਰੱਬ ਦੀ ਰਜ਼ਾ ਵਿੱਚ ਰਾਜ਼ੀ ਹੋਣਾ ਪੈਂਦਾ। ਹਰਪ੍ਰੀਤ ਨੇ ਆਪਣੇ ਪਤੀ ਨੂੰ ਵੀ ਆਪਣੀ ਮਾਂ ਬਾਰੇ ਦੱਸਿਆ ਹੁੰਦਾ ਤੇ ਰਮਨ ਨੇ ਵੀ।
ਕਿ ਅਸੀਂ ਇੱਕ ਵਾਰ ਮਾਂ ਨੂੰ ਜ਼ਰੂਰ ਮਿਲਣਾ। ਕਹਿੰਦੇ ਨੇ ਕਿ ਸੱਚੇ ਮਨੋਂ ਆਪਾਂ ਵਾਹਿਗੁਰੂ ਕੋਲੋਂ ਕੀ ਮੰਗਦੇ ਹਾਂ ਤਾਂ ਇੱਕ ਨਾ ਇੱਕ ਦਿਨ ਜ਼ਰੂਰ ਮਿਲਦਾ। ਹਰਪ੍ਰੀਤ ਬਿਨਾਂ ਮਾਂ ਦੇ ਪਲੀ ਸੀ। ਬਚਪਨ ਅਜੇ ਵੀ ਸੀ ਉਸ ਵਿੱਚ, ਪਰ ਫਿਰ ਵੀ ਉਹ ਆਪਣੇ ਸਹੁਰੇ ਘਰ ਇੱਕ ਸੁਲਝੀ ਹੋਈ ਨੂੰਹ ਬਣ ਕੇ ਰਹਿੰਦੀ ਸੀ। ਹਰਪ੍ਰੀਤ ਦਾ ਜੇਠ ਫੌਜੀ ਸੀ, ਉਹਨਾਂ ਦੀ ਵੀ ਇੱਕ ਬੇਟੀ ਸੀ। ਹਰਪ੍ਰੀਤ ਜ਼ਿਆਦਾ ਬੋਲਣ, ਹੱਸਣ ਖੇਡਣ ਵਾਲੀ। ਉੱਥੇ ਵੀ ਉਸਦੀ ਜਠਾਣੀ ਪੜ੍ਹੀ ਵੱਧ ਪੜ੍ਹੀ ਹੋਣ ਕਰਕੇ ਈਗੋ ਵਿੱਚ ਰਹਿੰਦੀ, ਬਹੁਤ ਘੱਟ ਬੋਲਦੀ ਤੇ ਆਪਣੀ ਬੇਟੀ ਨੂੰ ਵੀ ਹਰਪ੍ਰੀਤ ਦੀ ਬੇਟੀ ਨਾਲ ਨਾ ਖੇਡਣ ਦਿੰਦੀ ਕਿ ਤੈਨੂੰ ਵੀ ਆਦਤ ਪੈ ਜਾਣੀ ਹੈ ਇਹਨਾਂ ਵਾਂਗ ਬੋਲਣ ਦੀ। ਹਰਪ੍ਰੀਤ ਦੇ ਚਾ ਪਤੀ ਦੇ ਚਾਚੇ ਦੀਆਂ ਬੇਟੀਆਂ ਦੀ ਹਰਪ੍ਰੀਤ ਨਾਲ ਬਹੁਤ ਬਣਦੀ। ਉਹ ਅਕਸਰ ਗੱਲਾਂ-ਗੱਲਾਂ ਵਿੱਚ ਬੋਲਦੀਆਂ ਰਹਿੰਦੀਆਂ ਹੁੰਦੀਆਂ ਕਿ ਭਾਬੀ, ਤੂੰ ਤਾਂ ਜਮਾਂ ਸਾਡੇ ਵਰਗੀ ਆਂ, ਬੋਲਣ ਨੂੰ ਤੇ ਹੱਸਣ ਖੇਡਣ ਨੂੰ, ਸਾਨੂੰ ਚੁੱਪ-ਚੁੱਪ ਰਹਿਣ ਵਾਲੇ ਬੰਦੇ ਚੰਗੇ ਨਹੀਂ ਲੱਗਦੇ। ਹਰਪ੍ਰੀਤ ਦੀ ਆਪਣੀ ਸਕੀ ਕੋਈ ਨਨਾਣ ਨਹੀਂ ਸੀ। ਉਹ ਉਹਨਾਂ ਨੂੰ ਆਪਣੀਆਂ ਨਨਾਣਾਂ ਸਮਝਦੀ, ਹਰ ਦੁੱਖ ਸੁੱਖ ਕਰਦੀ। ਨਨਾਣ ਘੱਟ ਤੇ ਸਹੇਲੀਆਂ ਜ਼ਿਆਦਾ ਲੱਗਦੀਆਂ। ਹਾਣ ਪ੍ਰਵਾਨ ਦੀਆਂ ਸੀ, ਤਿੰਨੇ ਵਿਆਹੀਆਂ ਹੋਈਆਂ ਸੀ, ਇੱਕ ਨਿੱਕੀ ਸੀ। ਜਦ ਹਰਪ੍ਰੀਤ ਨੇ ਬੱਚੀ ਨੂੰ ਜਨਮ ਦਿੱਤਾ ਤਾਂ ਉਹੀ ਕੁਆਰੀ ਨਨਾਣ ਹੀ ਸਾਰਾ ਕੰਮ ਕਰ ਕਰ ਜਾਂਦੀ। ਉਹ ਬੇਟੀ ਨੂੰ ਵੀ ਬਹੁਤ ਪਿਆਰ ਕਰਦੀ। ਬੇਟੀ ਦਾ ਨਾਮ ਬੇਟੀ ਦਾ ਨਾਮ ਖੁਸ਼ੀ ਰੱਖਿਆ ਗਿਆ। ਕਰਦੇ ਹੀ ਕਰਦੇ ਤਿੰਨ ਸਾਲ ਬੀਤ ਗਏ। ਹਰਪ੍ਰੀਤ ਨੇ ਹੁਣ ਇੱਕ ਮੁੰਡੇ ਨੂੰ ਜਨਮ ਦਿੱਤਾ। ਫਿਰ ਉਹੀ ਨਨਾਣ ਕੰਮ ਕਰਕੇ ਜਾਂਦੀ। ਬਹੁਤ ਠੰਢ ਹੋਣ ਕਰਕੇ ਹਰਪ੍ਰੀਤ ਨੂੰ ਆਪਣੇ ਦੋ ਬੱਚੇ ਸੰਭਾਲਣੇ ਪੈਂਦੇ, ਕੰਮ-ਕਾਰ ਨਨਾਣ ਕਰ ਦਿੰਦੀ। ਬੇਟੇ ਦਾ ਨਾਮ ਗੁਰਸੇਵਕ ਰੱਖਿਆ ਗਿਆ। ਗੁਰਸੇਵਕ ਅਜੇ ਛੇ ਕੁ ਹੀ ਮਹੀਨੇ ਦਾ ਹੋਇਆ ਸੀ, ਅਚਾਨਕ ਖੁਸ਼ੀ ਦਾ ਐਕਸੀਡੈਂਟ ਹੋ ਜਾਂਦਾ। ਉਹਨਾਂ ਦੇ ਦਰਵਾਜ਼ੇ ਅੱਗੇ ਸੜਕ ਲੰਘਦੀ, ਉੱਥੇ ਇੱਕਦਮ ਭੱਜੀ-ਭੱਜੀ ਬਾਹਰ ਨੂੰ ਗਈ। ਖੁਸ਼ੀ ਮੋਟਰਸਾਈਕਲ ਵਿੱਚ ਵੱਜ ਜਾਂਦੀ। ਬਹੁਤ ਜ਼ਿਆਦਾ ਖੂਨ ਨਿਕਲ ਗਿਆ। ਜਲਦੀ-ਜਲਦੀ ਅੰਮ੍ਰਿਤਸਰ ਹਸਪਤਾਲ ਲੈ ਕੇ ਜਾਂਦੇ, ਫਿਰ ਉਸੇ ਚਾਚੇ ਦੀ ਕੁੜੀ ਨੂੰ ਹਸਪਤਾਲ ਲੈ ਜਾਂਦੇ, ਨਾਲ ਲੈ ਕੇ ਜਾਂਦੇ। ਬਹੁਤ ਖੂਨ ਨਿਕਲਣ ਕਰਕੇ ਖੁਸ਼ੀ ਨੂੰ ਕੋਈ ਸੁਰਤ ਨਹੀਂ ਹੁੰਦੀ। ਕੁਝ ਦਿਨ ਹਸਪਤਾਲ ਰਹਿਣਾ ਪੈਂਦਾ। ਸਾਰੇ ਰਿਸ਼ਤੇਦਾਰ ਖੁਸ਼ੀ ਨੂੰ ਦੇਖਣ ਹਸਪਤਾਲ ਜਾਂਦੇ। ਹੌਲੀ-ਹੌਲੀ ਖੁਸ਼ੀ ਠੀਕ ਹੁੰਦੀ। ਕੁਝ ਦਿਨ ਹਸਪਤਾਲ ਰਹਿਣ ਮਗਰੋਂ ਖੁਸ਼ੀ ਘਰ ਆਈ। ਬਹੁਤ ਮੁਸ਼ਕਲ ਦਿਨ ਲੰਘਦੇ ਹਸਪਤਾਲ ਵਿੱਚ। ਹਰਪ੍ਰੀਤ ਦੇ ਬੱਚੇ, ਮੁੰਡਾ ਨਿੱਕਾ ਹੋਣ ਕਰਕੇ ਬਹੁਤ ਤੰਗੀ ਹੁੰਦੀ। ਦੋਵੇਂ ਨਨਾਣ ਭਰਜਾਈ ਹਸਪਤਾਲ ਹੁੰਦੀਆਂ ਤੇ ਖੁਸ਼ੀ ਦਾ ਪਾਪਾ ਘਰ ਵੀ ਗੇੜਾ ਮਾਰਦਾ। ਸਾਰਾ ਕੰਮ ਵੀ ਉਸ ਦੇ ਸਿਰ 'ਤੇ ਹੀ ਸੀ, ਖੇਤੀ ਦਾ, ਘਰ ਦਾ। ਘਰ ਆ ਕੇ ਵੀ ਖੁਸ਼ੀ ਦਾ ਖਾਸ ਖਿਆਲ ਰੱਖਿਆ ਜਾਂਦਾ।
ਹੁਣ ਤਾਂ ਬਾਹਰਲਾ ਦਰਵਾਜ਼ਾ ਬੰਦ ਹੀ ਰੱਖਦੇ, ਬੱਚੇ ਪਤਾ ਨਹੀਂ ਲੱਗਣ ਦਿੰਦੇ ਕਿਹੜੇ ਵੇਲੇ ਭੱਜ ਕੇ ਬਾਹਰ ਚਲੇ ਜਾਂਦੇ। ਗੁਰਸੇਵਕ ਵੀ ਵੱਡਾ ਹੁੰਦਾ ਜਾਂਦਾ ਸੀ। ਹਰਪ੍ਰੀਤ ਦੀ ਜਠਾਣੀ ਦੇ ਵੀ ਇੱਕ ਕੁੜੀ ਹੋਰ ਹੋ ਗਈ। ਹਰਪ੍ਰੀਤ ਦੇ ਜੇਠ ਨੂੰ ਆਪਣੇ ਚਾਚੇ ਦੀਆਂ ਕੁੜੀਆਂ ਨਾਲ ਬਹੁਤ ਨਫ਼ਰਤ ਸੀ। ਹਮੇਸ਼ਾ ਉਹਨਾਂ ਨੂੰ ਮਾੜਾ ਚੰਗਾ ਬੋਲਦਾ ਰਹਿੰਦਾ। ਚਾਚਾ ਬਹੁਤ ਗਰੀਬ ਹੋਣ ਕਰਕੇ ਕੁੜੀਆਂ ਜਲਦੀ ਹੀ ਨਿੱਕੀ ਉਮਰ ਵਿੱਚ ਵਿਆਹ ਦਿੱਤੀਆਂ ਸੀ। ਹੁਣ ਖੁਦ ਦੇ ਘਰ ਦੋ ਕੁੜੀਆਂ ਨੂੰ ਦੇਖ ਕੇ ਪਤਾ ਨਹੀਂ ਕੀ ਬੀਤ ਰਿਹਾ ਹੋਣਾ। ਉਹ ਫੌਜ ਵਿੱਚ ਹੋਣ ਕਰਕੇ ਚਾਰ ਪੈਸੇ ਇਕੱਠੇ ਕਰ ਸ਼ਹਿਰ ਵਿੱਚ ਪਲਾਟ ਲਿਆ ਸੀ, ਕੋਠੀ ਪਾ ਉੱਥੇ ਸ਼ਿਫਟ ਹੋਣਾ ਸੀ। ਕੁਝ ਮਹੀਨੇ ਮਗਰੋਂ ਉਹਨਾਂ ਦੀ ਕੋਠੀ ਕੰਪਲੀਟ ਹੋ ਗਈ ਤਾਂ ਉਹ ਸਾਰਾ ਸਮਾਨ ਲੈ ਗਏ। ਹਰਪ੍ਰੀਤ ਤੇ ਉਹਦੀ ਜਠਾਣੀ ਨਾਲ ਰੋਜ਼ ਚਿੜਚਿੜ ਹੁੰਦੀ ਰਹਿੰਦੀ ਸੀ। ਨਾਲ ਰਹਿ ਕੇ ਖੁਸ਼ ਨਹੀਂ ਸੀ। ਦੋ ਭਰਾਵਾਂ ਵਿੱਚ ਕਹਿੰਦੇ ਨੇ ਕਿ ਬੇਗਾਨੀਆਂ ਆ ਕੇ ਵੰਡ ਪਾ ਦਿੰਦੀਆਂ, ਪਰ ਇੱਥੇ ਉਲਟ ਸੀ। ਉਹਨਾਂ ਦੋਵਾਂ ਭਰਾਵਾਂ ਵਿੱਚ ਸ਼ੁਰੂ ਤੋਂ ਹੀ ਬਹੁਤ ਅਣਬਣ ਰਹਿੰਦੀ ਸੀ। ਕਹਾਣੀ ਦਾ ਨੈਕਸਟ ਪਾਰਟ ਲੈ ਕੇ ਕੱਲ੍ਹ ਨੂੰ ਹਾਜ਼ਰ ਹੋਵਾਂਗੇ ਕਿ ਕਿਵੇਂ ਹਰਪ੍ਰੀਤ ਤੇ ਰਮਨ ਆਪਣੀ ਵਿਛੜੀ ਮਾਂ ਨੂੰ ਮਿਲਣਗੀਆਂ। ਬਣੇ ਰਹੋ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।